ہاں جی، ਪੰਜਾਬ ਦਾ ਓਹ ਕਿਹੜਾ ਪਿੰਡ ਵਾ ਜਿਹਦਾ ਨਾਮ ਸਿਰਫ ਇੱਕ ਅੱਖਰ ਤੋਂ ਪੈਂਦਾ? ਪੰਡੋਰੀ ਦਾ ਨਾਮ ਪੰਜਾਂ ਅੱਖਰਾਂ ਤੋਂ ਪੈਂਦਾ ਆ।
ਇੱਕ ਅੱਖਰ ਤੋਂ।
Pandori ਖਾਸ ਆ, ਪੰਜ ਅੱਖਰ ਬਣਦੇ ਆ। ਸਿਰਫ ਇੱਕ ਅੱਖਰ ਤੋਂ ਨਾਮ ਆ ਪੰਜਾਬ ਦੇ ਉਸ ਪਿੰਡ ਦਾ। ਦੱਸੋ ਕਿਹੜਾ ਪਿੰਡ ਆ?
ਦੱਸੋ ਭਾਜੀ, ਤੁਸੀਂ ਤਾਂ ਇੱਥੇ ਰਹਿੰਦੇ ਹੋ।
ਦੱਸੋ, ਦੱਸੋ, ਛੇਤੀ ਦੱਸੋ।
ਆ ਭਾਜੀ ਜਵਾਬ ਭਾਜੀ ਦੱਸੂਗਾ ਕਿਉਂਕਿ ਪੰਜਾਬ 'ਚ ਰਹਿੰਦੇ ਆ।
ਹਾਂ, ਇਹ ਪੰਜਾਬ 'ਚ ਰਹਿੰਦਾ ਆ।
ਮੈਂ ਤਾਂ ਇੱਥੇ ਰਹਿੰਦਾ ਨਹੀਂ, ਭਾਜੀ ਦੱਸੂਗਾ।
ਤੂੰ ਦੱਸ ਦੇ, ਤੂੰ ਸਕੂਲ 'ਚ ਪੜ੍ਹਿਆ ਹੋਣਾ ਆ, ਪੜ੍ਹਿਆ ਕਿ ਨਹੀਂ? ਕਈ ਟੀਚਰਾਂ ਨੇ ਪੁੱਛੀ ਜਾ ਕੇ, ਪੰਜਾਬ ਦਾ ਉਹ ਕਿਹੜਾ ਪਿੰਡ ਜਿਹਦਾ ਇੱਕੋ ਹੀ ਅੱਖਰ ਤੋਂ ਨਾਮ ਆ। ਦੇਖਦੇ ਤੁਹਾਡੇ ਟੀਚਰਾਂ ਨੂੰ ਪਤਾ ਆ ਕਿ ਨਹੀਂ, ਕਿੰਨਾ ਕੁ ਪੜ੍ਹਦੇ ਆ, ਪੜ੍ਹਾਉਂਦੇ ਤੁਹਾਨੂੰ।
ਹਾਂ।
ਪਤਾ ਲੱਗੇ ਤੁਹਾਡੇ ਟੀਚਰ ਹੀ ਅਨਪੜ੍ਹ ਹੋਣ।
ਪੜ੍ਹਦਾ ਨਹੀਂ ਆ ਮੈਨੂੰ ਪਤਾ।
ਦੱਸੋ, ਦੱਸੋ, ਛੇਤੀ ਦੱਸੋ।
ਕਿਹੜਾ ਪਿੰਡ ਹੈ ਇਹਦਾ ਕੋਲੋਂ?
ਸਿਰਫ ਇੱਕ ਅੱਖਰ ਤੋਂ ਨਾਮ ਹੈ। ਦੱਸੋ, ਪੰਜਾਬ ਵਾਲਿਓ ਦੱਸੋ।
ਲੁਧਿਆਣਾ।
ਉਹ ਲੁਧਿਆਣਾ।
ਲੁਧਿਆਣਾ ਪਹਿਲੇ ਆਏ। ਨਕੋਦਰ।
ਇੱਥੇ ਆ ਜਾ, ਫੇਰ ਦੱਸੀ।
ਨਕੋਦਰ।
ਨਕੋਦਰ। ਹੁਣ ਇਹਦਾ ਨਕੋਦਰ ਦੇ ਵਿੱਚ ਕਿੰਨੇ ਅੱਖਰ ਪੈਂਦੇ ਆ?
ਹੈਂ?
ਨਕੋਦਰ 'ਚ ਕਿੰਨੇ ਅੱਖਰ ਪੈਂਦੇ ਆ?
ਇੱਕ।
ਇੱਕ ਨਹੀਂ, ਇੱਕ ਕਿੱਦਾਂ ਪੈਂਦਾ ਆ?
ਦੋ।
ਨਕੋਦਰ ਚਾਰ ਅੱਖਰ ਪੈਂਦੇ ਆ। ਆਪਾਂ ਇੱਕ ਅੱਖਰ ਵਾਲਾ ਨਾਮ ਲੱਭਣਾ ਹੈ ਪਿੰਡ ਦਾ, ਸਮਝ ਗਿਆ? ਹਾਂ, ਦੱਸੋ ਬਈ। ਨਹੀਂ ਪਤਾ। ਚਲੋ ਜੀ। ਹਾਂਜੀ, ਦਰਸ਼ਕਾਂ ਨੂੰ ਬੇਨਤੀ ਆ ਕਿ ਜਿਹਨੂੰ ਜਿਹਨੂੰ ਪਤਾ ਹੋਵੇ ਕਿ ਪੰਜਾਬ ਦਾ ਉਹ ਕਿਹੜਾ ਪਿੰਡ ਹੈ ਜਿਹਦਾ ਸਿਰਫ ਇੱਕ ਅੱਖਰ ਤੋਂ ਨਾਮ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਧੰਨਵਾਦ।